ਸਵੇਰ ਦਾ ਟਾਈਮ ਹੈ ਤੇ ਆਪਾਂ ਲੱਗ ਗਏ ਹਾਂ ਲਾਈਨਾਂ ਦੇ ਵਿੱਚ। ਲਾਈਨਾਂ ਦੇ ਵਿੱਚ ਲੱਗ ਕੇ ਆਪਾਂ ਲੈ ਰਹੇ ਹਾਂ ਯਾਤਰਾ ਪਰਚੀ, ਜੋ ਕਿ ਯਾਤਰਾ ਕਰਨ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਹੁੰਦੀ ਹੈ। ਇਸ ਤੋਂ ਬਾਅਦ ਹੀ ਯਾਤਰਾ ਸਟਾਰਟ ਹੁੰਦੀ ਹੈ। ਸੋ ਆਪਾਂ ਪਰਚੀ ਲੈ ਕੇ ਫਿਰ ਮਿਲਦੇ ਹਾਂ ਤੁਹਾਨੂੰ।
ਮਾਂ ਵੈਸ਼ਨੋ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਮਾਤਾ ਕੀ ਜੀ। ਤੇ ਸਵੇਰ ਦਾ ਟਾਈਮ ਹੈ। ਕਿੰਨਾ ਟਾਈਮ ਹੋ ਗਿਆ ਜੀ?
6:45।
6:45 ਵੱਜ ਗਏ ਨੇ ਤੇ ਆਪਣੀ ਯਾਤਰਾ ਸਟਾਰਟ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਆਪਾਂ ਸਵੇਰੇ ਫਟਾਫਟ ਉੱਠ ਕੇ ਫਰੈਸ਼ ਹੋਏ, ਫਿਰ ਇਹ ਕਾਰਡ ਬਣਦੇ ਨੇ।
ਅਗਲੀ ਸਾਈਡ ਆ ਜਾਓ ਯਾਰ।
ਜੀ ਇਹ?
ਯਾਤਰਾ ਕਾਰਡ।
ਯਾਤਰਾ ਕਾਰਡ ਹੈ।
ਚਲੋ ਅਗਲੀ ਸਾਈਡ ਸੇ ਮੈਂ ਚਲਾਂ।
ਉਸ ਤੋਂ ਬਾਅਦ ਹੁਣ ਯਾਤਰਾ ਸਟਾਰਟ ਹੋ ਗਈ ਆਪਣੀ।
ਅਗਲੀ ਸਾਈਡ। ਅੱਗਾ ਅੱਗਾ ਆ ਜਾਓ, ਅੱਗਾ ਅੱਗਾ।
ਮਾਤਾ ਰਾਣੀ ਨੂੰ ਅਰਦਾਸ ਕਰਕੇ ਫਿਰ ਚੱਲੇ ਕਿ ਯਾਤਰਾ ਸਾਰਿਆਂ ਦੀ ਬਹੁਤ ਵਧੀਆ ਰਹੇ ਤੇ ਚੜ੍ਹਾਈ ਹੈ ਜਿਹੜੀ ਆਸਾਨੀ ਨਾਲ ਚੜ੍ਹ ਜਾਣ ਸਾਰੇ ਜਣੇ।
ਮੈਂ ਨਹੀਂ ਯਾਰ, ਆ ਜਾ। ਸਾਈਡ ਮਨ ਨਿਕਲ ਜਾ, ਸਾਈਡ ਮਨ।
ਔਰ ਤੇ ਮਾਤਾ ਨੂੰ ਧੁੱਪ ਨਿਕਲ ਗਈ ਤੜਕੇ ਦੀ।
ਹਾਂ, ਆਰਤੀ ਹੋ ਰਹੀ ਹੈ ਇਸ ਟਾਈਮ। ਦੇਖ ਕੇ ਲਿਓ। ਲੋ ਜੀ, ਡੰਡੇ ਵੀ ਲੈ ਲਏ ਆਪਾਂ।
वो इसकी नहीं है, इसकी नहीं है, ਰੌਲਾ पड़ जाएगा। हो गया।
ਸਾਰਿਆਂ ਨੇ ਲਏ ਨੇ ਡੰਡੇ, ਦੇਖੋ।
ਚਲੋ।
ਆਪਾਂ ਨੂੰ ਚੋਟੀ ਤੇ ਜਾਣਾ ਸਿਖਰ ਦੇ ਉੱਪਰ। ਬਸ ਮਾਤਾ ਦਾ ਨਾਮ ਲੈ ਕੇ ਚੜ੍ਹਾਈ ਤਾਂ ਸ਼ੁਰੂ ਹੋ ਚੁੱਕੀ ਆ। ਬਸ ਇੱਥੇ ਬੈਗ ਚੈਕਿੰਗ ਕਰਾਣੇ ਨੇ, ਇਹ ਕਰਾ ਲੈਂਦੇ ਆ। ਲੋ ਜੀ, ਚੈਕਿੰਗ ਆਪਣੀ ਹੋ ਚੁੱਕੀ ਆ ਤੇ ਆਪਾਂ ਹੁਣ ਯਾਤਰਾ ਆਪਣੀ ਅੱਗੇ ਸਟਾਰਟ ਕਰਦੇ ਆ। ਆਪਣਾ ਮੈਂ ਪਰਸ ਰੱਖਿਆ ਸੀ ਇਹ।
ਯਾਤਰਾ ਆਪਣੀ ਸਟਾਰਟ ਕਰ ਲਈ ਹੈ। ਇਹ ਨਿਊ ਟਰੈਕ ਹੈ ਜੋ ਆਪਾਂ ਅੱਜ ਇਸ ਨਿਊ ਟਰੈਕ ਤੋਂ ਹੈ ਨਾ ਆਪਣੀ ਯਾਤਰਾ ਸਟਾਰਟ ਕਰ ਰਹੇ ਹਾਂ। ਇਹ ਬਾਣ ਗੰਗਾ ਦੇਖੋ ਸੁੱਕੀ ਪਈ ਹੈ। ਇਹ ਤਾਰਾਕੋਟ ਵਾਲਾ ਨਾ ਨਿਊ ਟਰੈਕ ਤਕਰੀਬਨ 3-4 ਸਾਲ ਪਹਿਲਾਂ ਹੀ ਸਟਾਰਟ ਹੋਇਆ ਹੈ ਨਾ, ਤੇ ਮੈਂ ਕਿਹਾ ਚਲੋ ਇਸ ਵਾਰ ਯਾਤਰਾ ਨਾ ਇਸ ਰਸਤੇ ਤੋਂ ਕਰਕੇ ਦੇਖਦੇ ਹਾਂ। ਜਾ ਕੇ ਅਰਧ ਕੁਮਾਰੀ ਤੇ ਨਿਕਲਣਾ ਇਹ ਨਿਊ ਟਰੈਕ ਹੈ ਜਿਹੜਾ। ਰਸਤਾ ਕਹਿੰਦੇ ਵੀ ਸਾਫ ਸੁਥਰਾ, ਜਿਸ ਤਰ੍ਹਾਂ ਕਿ ਉੱਧਰ ਹੈ ਨਾ ਘੋੜੇ ਖੱਚਰਾਂ ਵਗੈਰਾ ਰਸਤੇ ਦੇ ਵਿੱਚ ਬਹੁਤ ਹੁੰਦੀਆਂ ਨੇ, ਇੱਧਰ ਕਹਿੰਦੇ ਵੀ ਬਹੁਤ ਘੱਟ ਮਿਲਣਗੀਆਂ। ਮੈਂ ਕਿਹਾ ਚਲੋ ਹੈ ਨਾ ਰਿਸਕ ਲੈ ਕੇ ਦੇਖਦੇ ਹਾਂ, ਇਸ ਵਾਰੀ ਇੱਧਰ ਨੂੰ ਚੱਲਦੇ ਹਾਂ। ਜ਼ਿਆਦਾ ਭੀੜ ਭੜੱਕਾ ਨਹੀਂ ਇਸ ਰਸਤੇ ਤੋਂ ਹੁੰਦਾ ਹੈਗਾ। ਔਰ ਦੇਖੋ ਕਿੰਨੇ ਸੋਹਣੇ ਰੰਗ ਬਰੰਗੇ ਪਿਆਰੇ ਲੱਗ ਰਹੇ ਨੇ ਬਹੁਤ ਹੀ ਜ਼ਿਆਦਾ। ਇੱਧਰ ਗੇਂਦੇ ਦੇ ਫੁੱਲ, ਗੇਂਦੇ ਦੇ ਫੁੱਲਾਂ ਨਾਲ ਸਾਡਾ ਏਕਮ। ਚਲੋ, ਰੰਗ ਬਰੰਗੇ ਫੁੱਲ। ਆਹ ਪਤਾ ਨਹੀਂ ਕਿਹੜਾ ਹੈ ਨਾ, ਕੈਕਟਸ ਕੀ ਤਰ੍ਹਾਂ ਲੱਗ ਰਿਹਾ ਨੀਚੇ ਤੇ।
ये हुआ दूसरा।
ਹੈਂ?
नाम नहीं आता
ਇਹ ਵਾਲਾ ਫਲਾਵਰ।
हाँ, ये ਕੰਡਿਆਂ ਸੇ ਵਾਲਾ।
ਹੈ ਨਾ, ਕੈਕਟਸ ਦਾ ਹੁੰਦਾ ਜਿਵੇਂ, ਉਹ ਚੀਜ਼ ਲੱਗ ਰਹੀ ਹੈ। ਇਹ ਵੀ ਕਿੰਨੇ ਸੋਹਣੇ ਲੱਗ ਰਹੇ ਹੈ ਏਕਮ, ਬਹੁਤ ਪਿਆਰੇ ਪਿਆਰੇ ਕਲਰ ਨੇ, ਸ਼ੇਡ ਬਹੁਤ ਪਸੰਦ ਆਏ ਮੈਨੂੰ। ਜਿਹੜੇ ਨਵੇਂ ਰਸਤੇ ਤੋਂ ਆਪਾਂ ਹੁਣ ਆ ਰਹੇ ਆ ਨਾ, ਕੋਈ ਭੀੜ ਭੜੱਕਾ ਨਹੀਂ, ਕੁਝ ਨਹੀਂ। ਹਾਂ, ਜਿਹਨੂੰ ਇਹ ਹੈ ਕਿ ਰੌਣਕ ਮੇਲਾ ਦੇਖਣਾ, ਉਹ ਦੂਜੇ ਰਸਤੇ ਨੂੰ ਜਾਵੇ, ਤੇ ਜਿਹਨੂੰ ਇਹ ਹੈ ਵੀ ਆਰਾਮ ਨਾਲ ਸਿਰਫ ਚੜ੍ਹਾਈ ਚੜ੍ਹਨੀ ਹੈ, ਉਹਨਾਂ ਲਈ ਇਹ ਰਸਤਾ ਬਹੁਤ ਵਧੀਆ। ਨਾ ਇੱਧਰ ਘੋੜੇ ਖੱਚਰਾਂ ਕੁਛ ਨਹੀਂ ਹੈਗਾ। ਨਹੀਂ ਆ ਕੇ ਨਾ ਸਿੱਧੇ ਘੋੜੇ ਮੂੰਹ ਤੇ ਹੀ ਵੱਜਦੇ ਨੇ, ਇੰਨਾ ਰਸ਼ ਹੁੰਦਾ ਉੱਧਰ। ਇਹ ਖਾਲੀ ਖਾਲੀ ਜਿਹਾ ਰਸਤਾ। ਬਾਕੀ ਆਪਾਂ ਤਾਂ ਆ ਗਏ, ਅਰਮਾਨ ਤੇ ਮੇਰੀ ਨਣਦ ਉਹ ਸਾਡੇ ਤੋਂ ਅੱਗੇ ਨੇ, ਤੇ ਮੈਂ, ਸਰਦਾਰ ਜੀ, ਏਕਮ ਅਸੀਂ ਸੈਕਿੰਡ ਨੰਬਰ ਤੇ ਆ। ਬਾਕੀ ਸਾਡੇ ਸਾਰੇ ਜਿੰਨੇ ਵੀ ਮੈਂਬਰ ਸੀਗੇ ਪਿੱਛੇ ਆ ਰਹੇ ਨੇ।
इधर आएंगे जब। ਬਾਣੀ!
ਏਕਮ ਆਵਾਜ਼ਾਂ ਮਾਰਦਾ ਪਿਆ ਬਾਣੀ ਨੂੰ। ਉਹ ਨੀਚੇ ਟਰੈਕ ਤੇ ਨੇ, ਉਹ ਨੀਚੇ।
ਬਾਣੀ!
ਤੇਰੀ ਆਵਾਜ਼ ਆਏਗੀ? ਦੇਖ ਲਿਆ ਬਾਣੀ ਨੇ। 5 ਕਿਲੋਮੀਟਰ ਦੀ ਚੜ੍ਹਾਈ ਹੈ ਜਿਹੜੀ ਆਪਾਂ ਚੜ੍ਹ ਕੇ ਆ ਗਏ ਹਾਂ ਤੇ ਇੱਥੇ ਰੁਕੇ ਹਾਂ ਹੁਣ ਰੈਸਟ ਕਰਨ ਲਈ। ਥੋੜ੍ਹਾ ਥੋੜ੍ਹਾ ਰੁਕਦੇ ਰੁਕਦੇ ਆ ਰਹੇ ਹਾਂ ਆਪਾਂ। ਇੱਧਰ ਏਕਮ ਕਰਵਾ ਰਿਹਾ ਫੋਟੋ ਸ਼ੂਟ ਬਹਿ ਕੇ। ਇੱਥੇ ਵਿਊ ਬਹੁਤ ਘੈਂਟ ਹੈ। ਇਹ ਦੇਖੋ, ਆਪਾਂ ਵੀ ਫੋਟੋ ਸ਼ੂਟ ਕਰ ਲਿਆ ਇੱਥੇ। ਬੱਚੇ ਵੀ ਰੈਸਟ ਕਰ ਰਹੇ ਨੇ। ਥੱਕ ਗਏ, ਧੁੱਪ ਹੋ ਗਈ ਹੈ ਨਾ ਜ਼ਿਆਦਾ ਤੇਜ਼। ਠੰਡੀ ਹਵਾ ਹੈਗੀ ਆ, ਪਰ ਵਿੱਚ ਵਿੱਚ ਧੁੱਪ ਜਦੋਂ ਲੱਗ ਰਹੀ ਹੈ ਨਾ, ਭਿੱਜ ਰਹੇ ਆ ਕੱਪੜੇ ਗਰਮੀ 'ਚ।
ਸਾਹਮਣੇ ਆ ਗਿਆ ਦੇਖੋ ਲੰਗਰ, ਜਿਹੜਾ ਨਿਊ ਰਸਤਾ ਇਹ, ਇਹਦੇ ਤੇ ਲੰਗਰ ਵੀ ਹੈਗਾ। ਤੇ ਆਪਾਂ ਇਹ ਸ਼ਾਰਟਕਟ ਰਸਤੇ ਤੋਂ ਚੱਲੇ ਆ, ਬਾਕੀ ਮੇਨ ਰਸਤਾ ਉੱਪਰ ਰਹਿ ਗਿਆ, ਅਸੀਂ ਸ਼ਾਰਟਕਟ ਰਸਤੇ ਤੋਂ ਜਾ ਰਹੇ ਹਾਂ। ਉਹ ਰਿਹਾ ਲੰਗਰ ਹਾਲ। ਏਕਮ ਦੇਖੋ ਭੱਜ ਗਿਆ ਅੱਗੇ ਅੱਗੇ। ਲੋ ਜੀ, ਆ ਗਏ ਹਾਂ ਆਪਾਂ ਲੰਗਰ ਹਾਲ 'ਚ। ਸਾਡੇ ਫੈਮਿਲੀ ਮੈਂਬਰ ਹਜੇ ਉਹ ਕਾਫੀ ਪਿੱਛੇ ਆ ਰਹੇ ਨੇ। ਚਲੋ, ਕਿ ਵੇਟ ਕਰਨੀ ਹੈ? ਬਹਿ ਜਾਓ ਫਿਰ, ਮੈਂ ਤਾਂ ਛਾਂ 'ਚ ਬੈਠ ਰਹੀ ਹਾਂ। ਮੈਂ ਤਾਂ ਆ ਕੇ ਸਭ ਤੋਂ ਪਹਿਲਾਂ ਬਹਿ ਗਈ ਹਾਂ, ਵੇਟ ਕਰ ਰਹੀ ਹਾਂ ਹੋਰ ਫੈਮਿਲੀ ਮੈਂਬਰਸ ਦੀ, ਇਕੱਠੇ ਖਾਣਾ ਖਾਵਾਂਗੇ। ਖਾਣੇ ਦੇ ਵਿੱਚ, ਲੰਗਰ ਦੇ ਵਿੱਚ ਹੈਗੇ ਨੇ ਚਾਵਲ, ਛੋਲੇ, ਅਚਾਰ। ਦੇਖ ਵੀ ਆਈ ਮੈਂ ਅੰਦਰ ਜਾ ਕੇ, ਮੈਂ ਕਿਹਾ ਚਲੋ ਇੰਨੇ ਬਾਹਰ ਜਾ ਕੇ ਨਾ ਹਵਾ ਦੇ ਵਿੱਚ ਬਹਿੰਦੀ ਹਾਂ, ਗਰਮੀ ਸੁਕਾ ਲੈਂਦੀ ਹਾਂ। ਇਹ ਹੈਗਾ ਦੇਖੋ ਲੰਗਰ, ਛੋਲੇ ਪਾ ਕੇ ਚਾਵਲ ਬਣਾਏ ਹੋਏ ਵਿਦ ਅਚਾਰ। ਸਾਰੇ ਮੈਂਬਰ ਆਪਣੇ ਦੇਖੋ ਇੱਧਰ ਬਹਿ ਗਏ ਨੇ। ਏਕਮ ਦੀ ਵੀ ਪਲੇਟ ਆ ਗਈ ਹੈ। ਚਮਚ ਲੈ ਕੇ ਆਇਆ ਤੂੰ?
अरमान लेकर आ रहा है।
ਅੱਛਾ, ਔਰ ਪਾਣੀ, ਗਲਾਸ? ਹਾਂ, ਮੰਗਾਓ। ਬਾਕੀ ਉਹ ਬਹਿ ਗਏ ਮੈਂਬਰ ਆਪਣੇ। ਲੰਗਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਖਿਲਾਇਆ ਜਾ ਰਿਹਾ ਹੈ ਇੱਥੇ। ਚਾਵਲ ਬਹੁਤ ਟੇਸਟੀ ਸੀਗੇ। ਗਾਇਜ਼ ਸੁਣਿਆ ਹੀ ਨਹੀਂ, ਸਾਰਿਆਂ ਨੇ ਪੇਟ ਭਰ ਕੇ ਲੰਗਰ ਖਾ ਲਿਆ ਇੱਥੇ। ਹੈਂਡ ਵਾਸ਼ ਕਰਕੇ ਆਪਣੀ ਯਾਤਰਾ ਅੱਗੇ ਸਟਾਰਟ ਕਰਦੇ ਹਾਂ ਆਪਾਂ। ਸਾਡੇ ਸਾਰੇ ਫੈਮਿਲੀ ਮੈਂਬਰ ਉਹ ਚਲੇ ਗਏ ਤੇ ਮੈਂ, ਸਰਦਾਰ ਜੀ ਆਪਾਂ ਇੱਥੇ ਖੜੇ ਹਾਂ ਕੁਛ ਟਾਈਮ ਲਈ। ਬੜਾ ਵਧੀਆ ਲੱਗ ਰਿਹਾ ਦੇਖ ਕੇ ਨਾ ਇਹ ਵਿਊ, ਦਿਲ ਕਰ ਰਿਹਾ ਇੱਥੇ ਹੀ ਖੜੇ ਰਹੀਏ। ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਚਾਰੇ ਪਾਸੇ ਹਰਿਆਲੀ, ਜੋ ਕਿ ਬਹੁਤ ਸੋਹਣੀ ਲੱਗਦੀ ਹੈ ਮੈਨੂੰ।
ਇੱਥੇ ਆਪਾਂ ਫੇਰ ਰੁਕੇ ਹਾਂ ਕੌਫੀ ਪੀਣ ਲਈ। ਥੋੜ੍ਹੀ ਜਿਹੀ ਬੈਟਰੀ ਲੋ ਲੱਗ ਰਹੀ ਸੀਗੀ, ਇਸ ਲਈ ਆਪਾਂ ਕੌਫੀ ਪੀਣ ਲੱਗੇ ਹਾਂ ਇੱਥੇ।
कितने हो गए?
कितने की है भैया?
ਤਾਰਾਕੋਟ ਵਾਲੇ ਟਰੈਕ ਤੋਂ ਆਪਾਂ ਆ ਰਹੇ ਹਾਂ ਤਾਂ ਯਾਤਰਾ ਬਹੁਤ ਵਧੀਆ ਹੋਈ ਸਾਡੀ। ਨਹੀਂ ਦੂਜੇ ਜੋ ਮੇਨ ਰਸਤਾ ਏ ਹੈ ਨਾ, ਉਸ ਤੋਂ ਜਦੋਂ ਆਪਾਂ ਯਾਤਰਾ ਕਰਦੇ ਹਾਂ, ਬਹੁਤ ਪਰੇਸ਼ਾਨੀ ਹੁੰਦੀ ਹੈ। ਘੋੜੇ ਸਿੱਧਾ ਆ ਕੇ ਟੱਕਰ ਹੀ ਮਾਰਦੇ ਨੇ, ਹੈ ਨਾ। ਕਾਫੀ ਟਾਈਮ ਲੱਗਦਾ ਉੱਧਰ ਨੂੰ ਯਾਤਰਾ ਕਰਨ ਲੱਗਿਆਂ ਅਤੇ ਇਹ ਟਰੈਕ ਸਭ ਤੋਂ ਬੈਸਟ ਹੈ। ਨੈਕਸਟ ਟਾਈਮ ਵੀ ਜਦੋਂ ਜਾਣਾ ਤਾਂ ਇਸ ਰਸਤੇ ਤੋਂ ਹੀ ਯਾਤਰਾ ਕਰਨੀ ਆ ਆਪਾਂ।
ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਅਰਧ ਕੁਆਰੀ ਤੇ। ਇੱਥੇ ਮੱਥਾ ਟੇਕਦੇ ਹਾਂ ਪਹਿਲਾਂ, ਮੱਥਾ ਟੇਕਣ ਤੋਂ ਬਾਅਦ ਫਿਰ ਲੰਗਰ ਛਕਾਂਗੇ। ਇਹ ਜਾ ਰਹੇ ਨੇ ਆਪਣੇ ਸਾਰੇ ਮੈਂਬਰ।
हाँ, बढ़िया।
ਏਕਮ, ਪਿੱਛੇ ਆ। ਏਕਮ ਸਾਡਾ ਥੱਕ ਗਿਆ ਅੱਜ, ਥੱਕ ਗਿਆ ਨਾ ਏਕਮ, ਹੁਣ ਭੱਜ ਰਿਹਾ ਅੱਗੇ ਅੱਗੇ। ਵਧੀਆ ਕੱਟਿਆ ਇੰਨਾ ਕੁ ਸਫ਼ਰ ਆਪਣਾ। ਅੱਗੇ ਦਾ ਸਫ਼ਰ ਅਰਧ ਕੁਆਰੀ ਤੇ ਆਪਾਂ ਥੋੜ੍ਹੀ ਰੈਸਟ ਕਰਾਂਗੇ, ਉਸ ਤੋਂ ਬਾਅਦ ਫੇਰ ਕਰਾਂਗੇ। ਮਜ਼ਾ ਬਹੁਤ ਆ ਰਿਹਾ ਪੂਰੀ ਫੈਮਿਲੀ ਨਾਲ ਇਕੱਠੇ, ਹੈ ਨਾ। ਉਹ ਦੇਖ ਮੰਕੀ, ਉਹ ਮੰਕੀ ਬੈਠੇ, ਉਹ ਦੇਖ ਇੱਕ ਦੇਖ ਰਿਹਾ। ਜਿੰਨਾ ਟਾਈਮ ਇੱਥੇ ਖੜੇ ਆ, ਇਹਨੇ ਪੀਣਾ ਨਹੀਂ ਹੈਗਾ। ਪੀ ਲਿਆ। ਨਾ ਭਾਈ, ਪਰੇ ਜਾ ਰਿਹਾ।
वो ये खींच के ले जाएगा।
ਮੰਕੀ ਇੱਥੇ ਵੀ ਬੈਠਾ, ਦੇਖੋ, ਇਹ ਬੈਠਾ। ਇੱਕ ਉਹ ਰਿਹਾ। ਰੌਣਕ ਮੇਲਾ ਦੇਖੋ ਤੁਸੀਂ ਮਾਂ ਦੇ ਦਰਬਾਰ ਦਾ। ਬਹੁਤ ਵਧੀਆ ਨਜ਼ਾਰਾ, ਆਲੇ ਦੁਆਲੇ ਪਹਾੜ, ਪਹਾੜਾਂ ਦੇ ਵਿੱਚ ਦੇਖੋ ਅਰਧ ਕੁਆਰੀ ਦਾ ਭਵਨ ਆ ਗਿਆ। ਦੇਖੋ, ਜਿਹੜੇ ਆਪਣੇ ਫੈਮਿਲੀ ਮੈਂਬਰ ਨੇ ਨਾ, ਗਰੁੱਪ ਦੇ ਮੈਂਬਰ ਨੇ, ਇਹ ਬੈਠੇ ਨੇ ਸਾਰੇ ਲਾਈਨ ਦੇ ਵਿੱਚ। ਦੋ ਮੈਂਬਰ ਸਾਡੇ ਗਏ ਹੋਏ ਨੇ ਗਰਭ ਜੂਨ ਦੀ ਪਰਚੀ ਕਟਾਉਣ ਲਈ। ਇਹਨੇ ਵਿਊ ਦੇਖ ਦੇਖ ਕੇ ਪੀਣਾ ਆਲੇ ਦੁਆਲੇ, ਹੈਂ ਜੀ। ਐਨ ਸਿਖਰ ਪਾ ਬੈਠਿਆ, ਵਿਊ ਦੇਖੇਗਾ ਆਲੇ ਦੁਆਲੇ, ਫਿਰ ਪੀਏਗਾ। ਆਪਣੀ ਚੜ੍ਹਾਈ ਹੈ ਜਿਹੜੀ ਅਰਧ ਕੁਮਾਰੀ ਤੋਂ ਹੁਣ ਉੱਪਰ ਵੱਲ ਦੀ ਹੋ ਗਈ ਹੈ, ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੀ, ਭਵਨ ਦੀ। ਤੇ ਬੱਚੇ ਸਾਡੇ ਗਏ ਨੇ ਵੋਕਰ 'ਚ, ਹੈ ਨਾ ਜੀ? ਵੋਕਰ 'ਚ ਭੇਜ ਦਿੱਤੇ ਬੱਚੇ। ਅਸੀਂ ਤਾਂ ਹਜੇ ਬੈਠੇ ਸੀ, ਸਾਨੂੰ ਨਹੀਂ ਪਤਾ ਲੱਗਿਆ। ਹੁਣ ਪਤਾ ਚੱਲਿਆ ਕਿ ਬੱਚੇ ਵੋਕਰ 'ਚ ਚਲੇ ਗਏ।
ਇੱਥੇ ਬੈਠੀ ਰੈਸਟ ਕਰ ਰਹੀ ਸੀਗੀ ਮੈਂ, ਬਹੁਤ ਜ਼ਿਆਦਾ ਥੱਕ ਚੁੱਕੀ ਸੀਗੀ ਇਸ ਟਾਈਮ ਤੱਕ ਮੈਂ।
ਮਾਂ ਦੇ ਭਵਨ ਤੱਕ ਆਪਾਂ ਪਹੁੰਚ ਚੁੱਕੇ ਹਾਂ। ਇੱਥੇ ਆਪਣੇ ਹੁਣ ਲੋਕਰ ਲੈ ਲਿਆ, ਬੈਗ ਵਗੈਰਾ ਹੈ ਨਾ ਰੱਖ ਕੇ ਮੱਥਾ ਟੇਕਣ ਚੱਲਦੇ ਹਾਂ, ਕਿਉਂਕਿ ਟਾਈਮ ਦੇ ਨਾਲ ਹੀ ਆਪਾਂ ਪਹੁੰਚ ਚੁੱਕੇ ਸੀਗੇ। ਇਸ ਟਾਈਮ ਰਸ਼ ਹਜੇ ਘੱਟ ਸੀਗਾ। ਸੋਚਿਆ ਕਿ ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕ ਲੈਂਦੇ ਹਾਂ। ਬਾਕੀ ਅੱਜ ਦੀ ਰਾਤ ਹੈ ਜਿਹੜੀ ਆਪਾਂ ਉੱਪਰ ਮਾਂ ਦੇ ਭਵਨ 'ਚ ਹੀ ਕੱਟਣੀ ਹੈ। ਆਪਾਂ ਮੱਥਾ ਟੇਕਣ ਗਏ ਸੀਗੇ, 2-3 ਘੰਟੇ ਇੱਦਾਂ ਹੀ ਸਾਡੇ ਵੇਸਟ ਹੋ ਗਏ, ਕਿਉਂਕਿ ਮੱਥਾ ਨਹੀਂ ਟਿਕਿਆ। ਲਾਈਨਾਂ ਨੇ ਜਿਹੜੀਆਂ 3-4 ਕਿਲੋਮੀਟਰ ਤੱਕ ਲੱਗੀਆਂ ਹੋਈਆਂ ਸੀ। ਆਪਾਂ ਫਿਰ ਵਾਪਿਸ ਆ ਗਏ ਕਿ ਚਲੋ ਸਵੇਰੇ ਜਾਂ ਫਿਰ ਰਾਤ ਨੂੰ ਮੱਥਾ ਟੇਕਾਂਗੇ, ਅਤੇ ਇੱਥੇ ਖਾਣਾ ਖਾਣ ਆ ਗਏ ਸੀਗੇ। ਖਾਣਾ ਦੇਖੋ, ਮਾਂ ਦੇ ਭਵਨ ਦੇ ਬਿਲਕੁਲ ਸਾਹਮਣੇ ਬੈਠੇ ਖਾ ਰਹੀ ਸੀ ਮੈਂ, ਅਤੇ ਬੜਾ ਵਧੀਆ ਲੱਗ ਰਿਹਾ ਸੀਗਾ, ਸਕੂਨ ਮਿਲ ਰਿਹਾ ਸੀਗਾ ਦੇਖ ਕੇ ਮਾਂ ਦੇ ਭਵਨ ਨੂੰ। ਇੱਥੇ ਆਪਾਂ ਖਾਣਾ ਮੰਗਾ ਲਿਆ, ਦਾਲ ਮੱਖਣੀ ਅਤੇ ਰੋਟੀ ਵਿਦ ਸਲਾਦ। ਆਪਾਂ ਰਾਤ ਦੇ ਟਾਈਮ ਨਾ ਆਪਾਂ ਨੂੰ ਰੂਮ ਮਿਲ ਗਏ ਸੀਗੇ ਧਰਮਸ਼ਾਲਾ ਦੇ ਵਿੱਚ। ਧਰਮਸ਼ਾਲਾ ਦੇ ਵਿੱਚ ਰੂਮ ਲਏ, ਰੈਸਟ ਕੀਤੀ ਥੋੜ੍ਹੀ ਬਹੁਤੇ ਟਾਈਮ ਆਪਾਂ, ਅਤੇ ਫਿਰ ਉਸ ਤੋਂ ਬਾਅਦ ਵਾਰੀ ਵਾਰੀ ਸਾਰਿਆਂ ਨੇ ਸੋਚਿਆ ਕਿ ਚਲੋ ਮੱਥਾ ਟੇਕਦੇ ਹਾਂ ਆਪਾਂ। ਇਹ ਨਜ਼ਾਰਾ ਦੇਖੋ ਸਵੇਰ ਦੇ ਟਾਈਮ ਦਾ ਏ, 3, 3:15 ਵਜੇ ਦਾ, ਜਦੋਂ ਆਪਾਂ ਮੱਥਾ ਟੇਕ ਕੇ ਵਾਪਿਸ ਆਏ। ਅਤੇ ਇੱਕ ਵਾਰ ਤਾਂ ਐਵੇਂ ਲੱਗਿਆ ਸੀਗਾ ਕਿ ਮੱਥਾ ਨਹੀਂ ਟਿਕਣਾ, 2 ਦਿਨ ਤੱਕ ਮੱਥਾ ਟੇਕਣਾ, ਇੰਨੀ ਸੰਗਤ ਸੀਗੀ। ਪਰ ਦੇਖੋ, ਇਹੋ ਜਿਹੀ ਕਿਰਪਾ ਕੀਤੀ ਮਾਂ ਨੇ ਕਿ ਸਾਡਾ ਜਿਹੜਾ ਮੱਥਾ ਨਾ 2 ਘੰਟਿਆਂ ਦੇ ਵਿੱਚ ਹੀ ਟਿਕ ਗਿਆ। 1-1:30 ਵਜੇ ਆਪਾਂ ਮੱਥਾ ਟੇਕਣ ਗਏ, 3 ਵਜੇ ਤੱਕ ਆਪਾਂ ਫ੍ਰੀ ਹੋ ਕੇ ਆ ਗਏ। ਬਹੁਤ ਵਧੀਆ ਖੁੱਲ੍ਹੇ ਦਰਸ਼ਨ ਹੋਏ, ਦਿਲ ਖੁਸ਼ ਹੋ ਗਿਆ। ਬਾਕੀ ਹੈ ਨਾ ਸੰਗਤ ਇੰਨੀ ਸੀਗੀ, ਐਵੇਂ ਲੱਗ ਰਿਹਾ ਸੀ ਕਿ ਭਗਦੜ ਵੀ ਮੱਚ ਜਾਣੀ ਹੈ ਇੱਥੇ।